ਕੀ ਨਾਮ ਹੈ ਮਾਤਾ ਤੁਹਾਡਾ?
ਅਕਬਾਲ ਕੌਰ।
ਤੇ ਕਿਹੜੇ ਪਿੰਡੋਂ ਆਏ?
ਬਰਕੰਦੀਆਂ ਆਏ ਹਾਂ।
ਬਰਕੰਦੀ ਜੈਤੋ ਕੋਲੋਂ?
ਹਾਂ।
ਹਾਂਜੀ, ਕੀ ਗਵਾਹੀ ਹੈ ਤੁਹਾਡੀ?
ਗਵਾਹੀ ਹੈ ਜੀ, ਰਾਤ ਨਾ ਉਹਨੇ ਮੁੰਡੇ ਨੇ ਕੱਲ੍ਹ ਨਾ ਡਾਕਟਰ ਸੀ ਉਹਦੇ 'ਚ ਤਾਂ ਉਹਨੇ ਪ੍ਰਾਰਥਨਾ ਕਰਤੀ ਉਹਦੇ ਤੇ, ਤੇ ਉਹ ਚੰਗਾ ਭਲਾ ਹੋ ਗਿਆ ਤੇ ਇਹ ਰਾਤ ਨੂੰ ਬੜਾ ਢਿੱਲਾ ਹੋ ਗਿਆ। ਫਿਰ ਪਾਸਟਰ ਸਾਹਿਬ ਤੁਹਾਨੂੰ ਅਸੀਂ ਪ੍ਰਾਰਥਨਾ ਕੀਤੀ, ਮੈਂ ਤੁਹਾਨੂੰ ਫੋਨ ਲਾਇਆ ਫਿਰ ਤੁਸੀਂ ਪ੍ਰਾਰਥਨਾ ਕੀਤੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਮੈਨੂੰ ਫੋਨ ਲਾਇਆ?
2:30 ਵਜੇ ਸੀ।
ਸੁਣ ਰਹੇ ਹੋ?
2:30 ਵਜੇ ਸੀ ਰਾਤ ਦੇ। ਤੇ ਹਾਂ, ਤੇ ਉਹ ਮੈਂ ਆਖਿਆ ਨਾ, ਤੇ ਮੈਂ ਕਿਹਾ ਪਾਸਟਰ ਨੂੰ ਨਾ ਫੋਨ ਲਾ ਦੇ, ਤੇ ਉਦੋਂ ਤਾਂ ਲੱਗਿਆ ਨਹੀਂ।
ਸੇਵਕਾਈ ਛੋਟੀ ਨਹੀਂ ਹੈ।
ਫਿਰ ਮੈਂ ਲਾ ਲਿਆ, ਮੈਂ ਕਿਹਾ ਵੀ ਲੱਗ ਹੀ ਜਾਵੇ। ਉਹ ਲੱਗ ਗਿਆ ਪਾਸਟਰ, ਤੇ ਪਾਸਟਰ ਜਾ ਕੇ ਤੇ ਆਂਹਦੇ ਕੀ ਗੱਲ ਆ ਮਾਤਾ? ਮੈਂ ਆਖਿਆ ਜੀ ਐ ਕਰਕੇ ਬੱਗੀ ਢਿੱਲਾ ਹੋ ਗਿਆ, ਕੰਧਾਂ ਤੇ ਚੜ੍ਹ ਜੇ, ਦੂਜੇ ਘਰੇ ਜਾਵੇ ਕੰਧਾਂ ਤੇ ਚੜ੍ਹ ਚੜ੍ਹ। ਮੈਂ ਉਹਨੂੰ ਗੇੜੇ ਨਾਲ ਖਿੱਚ ਲਾ ਥੱਲੋਂ ਕੰਧ ਤੇ, ਫੇਰ ਚੜ੍ਹ ਜੇ ਕੰਧ ਤੇ। ਪਰਲੇ ਪਾਸੇ ਜਾਣਾ ਬਹੁਤ ਟਾਈਮ, ਰਾਤ ਨੂੰ ਜਾਣਾ ਔਖਾ ਕਿਸੇ ਦੇ ਘਰੇ ਵੜਨਾ। ਤੇ ਮੈਂ ਮੁੜ ਕੇ ਜਦੋਂ ਪ੍ਰਾਰਥਨਾ ਕਰਾ ਦਿੱਤੀ ਤੇ ਮੁੜ ਕੇ ਟੇਕ ਗਿਆ। ਪਾਸਟਰ ਤੋਂ ਸਾਹਿਬ ਤੋਂ ਪ੍ਰਾਰਥਨਾ ਕਰਾ ਲਈ ਤੇ ਟੇਕ ਗਿਆ, ਵਧੀਆ ਹੋ ਗਿਆ। ਤੇ ਤੜਕੇ ਫੇਰ ਉਹ ਉਵੇਂ ਫੇਰ ਹੋ ਗਿਆ। ਫਿਰ ਮੈਂ ਘਰੇ ਛੱਡ ਆਂਦਾ।
ਧਿਆਨ ਦਿਓ, ਧਿਆਨ, ਬੜੀ ਚੌਕਸੀ ਵਾਲੀ ਹੈ ਇਹ ਗੱਲ ਇਹਨਾਂ ਦੀ, ਸੁਣਿਓ ਗਹਿਰਾਈ ਦੇ ਨਾਲ।
ਘਰੇ ਛੱਡ ਆਂਦਾ ਫਿਰ ਮੈਂ।
ਪਿਛਲੇ ਵਾਰੀ ਗਵਾਹੀ ਸੁਣੀ ਸੀ ਇਹਨਾਂ ਦੀ, ਇਹਨਾਂ ਦੇ ਘਰੇ ਚਿਕਨ ਮੀਟ ਆ ਜਾਂਦਾ ਸੀ, ਜਾਦੂ ਟੋਣੇ ਦੀਆਂ ਐ ਲਾਈਨਾਂ ਲੱਗ ਜਾਂਦੀਆਂ ਸੀ।
ਹਾਂਜੀ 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 ਹਾਂਜੀ
ਇਹਨਾਂ ਦਾ ਬੇਟਾ ਪਾਗਲਾਂ ਵਾਂਗੂ ਹੋ ਗਿਆ ਸੀ, ਡਲੇ ਮਾਰਦਾ ਸੀ, ਘਰ ਵਾਲੀ ਕੱਢਤੀ, ਬੱਚੇ ਕੱਢਤੇ ਤੇ ਮਾਂ ਨੂੰ ਵੀ ਕੱਢਤਾ, ਭਾਂਡੇ ਸਭ ਚੀਜ਼ਾਂ ਤੋੜਤੀਆਂ ਉਹਨੇ, ਬਰਬਾਦ ਕਰ ਦਿੱਤਾ ਸੀ।
ਹਾਂਜੀ ਸਾਰਾ ਕੁਝ ਵੇਚਤਾ ਸੀ।
ਤੇ ਕੋਈ ਦਵਾਈਆਂ ਤੇ ਕੋਈ ਸਿਆਣੇ ਬਾਬੇ ਤੇ ਕੋਈ ਬਹੁਤ ਚਰਚਾਂ ਦੇ ਵਿੱਚ, ਪਲੀਜ਼ ਧਿਆਨ ਦਿਓ, ਗੱਲਾਂ ਨਹੀਂ ਕਰਨੀਆਂ ਵਲੰਟੀਅਰ, ਤੁਸੀਂ ਆਪ ਹੀ ਕੀ ਕਰ ਰਹੇ ਹੋ?
ਹਾਂ, ਸਾਰਾ ਨਹੀਂ ਛੱਡੇ ਸੀ।
ਤੁਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਦੇਖੋ, ਆਹ ਗਵਾਹੀ ਸੁਣੋ। ਉਹ ਵਿਅਕਤੀ ਜਦੋਂ ਇੱਥੇ ਮਹਾਂ ਸਾਮਰ ਦੇ ਵਿੱਚ ਆਇਆ, ਪ੍ਰੇਅਰ ਕੀਤੀ ਗਈ, ਉਹ ਬੇਟਾ ਸਹੀ ਹੋ ਗਿਆ, ਫੋਨ ਤੇ ਹੀ ਸਹੀ ਹੋ ਗਿਆ। ਉਹਨੂੰ ਦੁਸ਼ਟ ਆਤਮਾ ਸਾਹਮਣੇ ਦਿਸਦੀਆਂ ਸਨ ਜੋ ਬਰਬਾਦ ਕਰਦੀਆਂ ਨੇ। ਪਰ ਮੈਂ ਤੁਹਾਨੂੰ ਦੱਸਦਾ ਆ, ਜਦੋਂ ਬੰਦਾ ਦੁਖੀ ਹੁੰਦਾ 100 ਪਾਸੇ ਜਾਂਦਾ ਡਾਕਟਰਾਂ ਕੋਲੇ, ਡਾਕਟਰਾਂ ਨੂੰ ਪੈਸੇ ਦੇ ਆਵੇਗਾ, ਬਾਬਿਆਂ ਨੂੰ ਪੈਸੇ ਦੇ ਆਵੇਗਾ। ਜਦੋਂ ਸਹੀ ਹੋਣ ਤੋਂ ਬਾਅਦ ਬੰਦਾ ਆਪਦੇ ਕੰਮ ਦੇ ਵਿੱਚ ਉੱਥੇ ਹੀ ਯਿਸੂ ਤੋਂ ਕੁਝ ਨਹੀਂ ਲੈਣਾ ਦੇਣਾ। ਆਹ ਸਵਾਗਤ ਕੱਲਾ ਤਾੜੀਆਂ ਨਾਲ ਨਹੀਂ ਹੁੰਦਾ। ਆਹ ਸੁਣੋ ਗਵਾਹੀ ਕੀ ਹੈ। ਉਸ ਬੰਦੇ ਦੇ ਅੰਦਰ ਸਹੀ ਹੋਇਆ, ਬਿਲਕੁਲ ਸਹੀ ਰਿਹਾ। ਮੇਰਾ ਖਿਆਲ 7ਵਾਂ ਹਫ਼ਤਾ ਸੀ, ਐਤਕੀਂ ਨਹੀਂ ਆਇਆ ਗਿਆ।
ਅੱਜ ਕੀ ਸੱਤਵਾਂ ਸੀ।
ਧਿਆਨ ਦਿਓ, ਉਹਨੇ ਕੀ ਕੀਤਾ, ਇੱਕ ਉਹਦੇ ਵਰਗਾ ਹੀ ਵਿਅਕਤੀ ਗੁਆਂਢੀ ਇਹਨਾਂ ਦੇ ਪਿੰਡ ਦਾ ਹੀ, ਉਹ ਵੀ ਸ਼ਰਾਬ ਪੀਂਦਾ ਸੀ, ਆਪਦੀ ਮਾਂ ਨੂੰ ਕੁੱਟਦਾ ਮਾਰਦਾ ਸੀ।
ਹਾਂਜੀ, ਕੁੱਟਦਾ ਮਾਰਦਾ, ਬਹੁਤ ਭਾਂਡੇ ਠੱਕਰ ਭੰਨ ਦਿੰਦਾ ਸੀ।
ਤੇ ਉਹਨੂੰ ਤਰਸ ਆਇਆ ਵੀ ਇਹ ਵੀ ਵਿਅਕਤੀ ਨੂੰ ਮੈਂ ਸ਼ੁੱਕਰਵਾਰ ਨੂੰ ਪਾਸਟਰ ਕੋਲ ਲੈ ਕੇ ਜਾਵਾਂ ਚਰਚ 'ਚ। ਉਹ ਮੈਨੂੰ ਫੋਨ ਕਰ ਰਿਹਾ ਆ, ਮੈਂ ਕਿਹਾ ਤੂੰ ਐਤਵਾਰ ਨੂੰ ਹੀ ਆ ਜੀਂ, ਅੱਜ ਤੇਲ ਬਾਲੇਗਾ ਇੰਨੀ ਵਾਟੋਂ ਜੈਤੋ ਤੋਂ, ਤੇ ਤੂੰ ਐਤਵਾਰ ਨੂੰ ਲਿਆਈ, ਨਾਲੇ ਤੂੰ ਆ ਜੀਂ। ਉਹ ਕਹਿੰਦਾ ਨਹੀਂ, ਉਹਦੀ ਮਾਤਾ ਵੀ ਤੇ ਉਹ ਪਾਸਟਰ ਜੀ ਪ੍ਰੇਅਰ ਕਰੋ ਇਹਦੇ ਲਈ। ਜਦੋਂ ਪ੍ਰਾਰਥਨਾ ਕੀਤੀ, ਉਸ ਵਿਅਕਤੀ ਦਾ ਵਿੱਚੇ ਪਿਸ਼ਾਬ ਨਿਕਲ ਗਿਆ।
ਹਾਂਜੀ।
ਐਂ ਸੀ?
ਹਾਂਜੀ।
ਦੇਖੋ ਇੱਕ ਸ਼ਬਦ ਦੀ ਪਾਵਰ ਕੀ ਹੈ। ਜਦੋਂ ਪ੍ਰਾਰਥਨਾ ਹੋਈ, ਉਸ ਵਿਅਕਤੀ ਦਾ ਵਿੱਚੇ ਕੋਈ, ਉਹ ਕਿੰਨੇ ਕੁ ਸਾਲਾਂ ਦਾ ਸੀ ਬੱਚਾ? ਨਹੀਂ ਸੀ ਉਹ?
ਵਿਆਹੁਣ ਵਾਲਾ।
ਕਿੰਨੀ ਉਮਰ ਉਹਦੀ?
ਹੋਣਾ ਕਿ 22-23 ਸਾਲਾਂ ਦੇ।
22-23 ਸਾਲਾਂ ਦਾ ਗੱਭਰੂ ਮੁੰਡਾ।
ਗੱਭਰੂ ਆ।
ਜਦੋਂ ਉਸ ਤੇ ਪ੍ਰੇਅਰ ਹੋਈ, ਉਹਦਾ ਵਿੱਚੇ ਬਾਥਰੂਮ ਨਿਕਲ ਗਿਆ, ਉਹ ਚੰਗਾ ਹੋ ਗਿਆ।
ਉਸ ਵਿਅਕਤੀ ਦੇ, ਇਹਨਾਂ ਦੇ ਬੇਟੇ ਦੇ ਹੋਰ ਵਿਸ਼ਵਾਸ ਆ ਗਿਆ ਵੀ ਇਹ ਬਚ ਜਾਏਗਾ, ਇਹਨਾਂ ਦਾ ਘਰ, ਮੈਂ ਦੁਖੀ ਸੀ ਤੇ ਇਹ ਵੀ ਬਚ ਜੇ। ਬੜੀ ਅੱਛੀ ਗੱਲ ਹੈ। ਪਰ ਮੈਂ ਤੁਹਾਨੂੰ ਦੱਸਣਾ ਕੀ ਚਾਹੁੰਦਾ ਆ, ਜਦੋਂ ਉਹਨੇ 2 ਘੰਟੇ ਉਹਦੇ ਲਈ ਪ੍ਰਾਰਥਨਾ ਕੀਤੀ, ਉਹਦੀ ਆਪਦੀ ਪ੍ਰਾਰਥਨਾ ਨਹੀਂ ਸੀ ਵਿਅਕਤੀ ਦੀ, 2 ਘੰਟੇ ਉਹਨੂੰ ਛੁਡਾਉਣ ਦੇ ਲਈ।
ਹਾਂਜੀ।
ਪੰਗਾ ਕਿੱਥੇ ਪੈਂਦਾ ਆ? ਜਦੋਂ ਉਹਨੇ ਲੈ ਲਿਆ ਵੀ ਪਾਸਟਰ ਨੇ ਪ੍ਰਾਰਥਨਾ ਕਰਤੀ ਤੇ ਆਪਾਂ ਵੀ ਕਰ ਦਈਏ, ਤੇ ਫਿਰ ਹਾਲ ਕੀ ਹੋਇਆ? ਉਹ ਪੁੱਛ ਰਿਹਾ ਵੀ ਰਾਤ ਨੂੰ ਕੰਧਾਂ ਟੱਪ ਰਿਹਾ, ਉਹ ਪਾਗਲਾਂ ਵਾਲਾ ਹਾਲ ਉਹਦੇ ਵਾਲਾ ਹੋ ਗਿਆ, ਉਹ ਦੁਸ਼ਟ ਆਤਮਾ ਉਹਦੇ ਵਿੱਚ ਆ ਗਈ। ਜਦੋਂ ਤੁਸੀਂ ਇੱਥੋਂ ਜਾ ਕੇ ਇੱਥੇ ਬੜੇ ਧਰਮੀ ਲੱਗਦੇ ਹੋ, ਇੱਥੇ ਬੜੀ ਤੁਸੀਂ ਦੁਆ ਕਰਦੇ ਹੋ, ਹਾਲੇਲੂਇਆ ਬੋਲਦੇ ਹੋ, ਅੱਛੀ ਗੱਲ ਹੈ, ਪਰ ਘਰੇ ਜਾ ਕੇ ਵੀ ਤੁਹਾਡਾ ਜੀਵਨ ਉਹੋ ਜਿਹਾ ਹੋਣਾ ਚਾਹੀਦਾ, ਪ੍ਰਾਰਥਨਾ ਵਾਲਾ। ਮੈਂ ਕਹਿੰਦਾ ਹਮੇਸ਼ਾ ਵੀ ਤੁਸੀਂ ਮਹਾਂ ਸਾਮਰਥ ਵਿੱਚ ਭਰਨਾ ਤੇ ਤੁਹਾਡੀ 3 ਘੰਟਿਆਂ ਦੀ ਪ੍ਰਾਰਥਨਾ ਹੋਣੀ ਚਾਹੀਦੀ ਹੈ ਜੇ ਤੁਸੀਂ ਸ਼ੇਪ ਰਹਿਣਾ ਹੈ। ਇਹ ਬਾਬਿਆਂ ਵਾਲਾ ਕੰਮ ਨਹੀਂ, ਤੁਹਾਨੂੰ ਮਹਾ ਸਾਮਰਥੀ ਬਣਾਇਆ ਜਾਂਦਾ। ਉਹ ਸੀ ਉਹਦੇ ਵਿੱਚ, ਉਹਨੇ ਕੱਢ ਦਿੱਤੀ ਦੁਸ਼ਟ ਆਤਮਾ, ਪਰ ਪਿੱਛੇ ਬੈਕ ਸੀ, ਬੈਕ ਪਾਵਰ ਨਹੀਂ ਸੀ, ਪਿੱਛੇ ਪ੍ਰਾਰਥਨਾ ਨਹੀਂ ਸੀ। ਉਹ ਬੈਕ ਉਹ ਦੁਸ਼ਟ ਆਤਮਾ ਨੇ ਇਹਦੇ ਬੇਟੇ ਨੂੰ ਅੱਜ ਚਰਚ 'ਚ ਨਹੀਂ ਆਇਆ, 6 ਸੰਡੇ ਲਗਾਤਾਰ ਆਉਂਦਾ ਰਿਹਾ। ਇਸ ਕਰਕੇ ਜਿਹੜਾ ਇਹ ਕੋਈ ਖੇਡ ਨਹੀਂ, ਅਸੀਂ ਯੁੱਧ ਦੇ ਮੈਦਾਨ ਦੇ ਵਿੱਚ ਹੈ। ਕੀ ਅਸੀਂ? ਤੇ ਯੁੱਧ ਦੇ ਮੈਦਾਨ ਦੇ ਵਿੱਚ ਤਲਵਾਰ ਨਾ ਹੋਵੇ ਜਾਂ ਹਥਿਆਰ ਨਾ ਹੋਵੇ ਤੇ ਕੀ ਹਾਲ ਹੋਊਗਾ ਉਹਦਾ? ਇਹ ਕੋਈ ਖੇਡ ਨਹੀਂ ਹੈ। ਇਹ ਦੁਸ਼ਟ ਆਤਮਾ ਨਾਲ ਅੰਧਕਾਰ ਦੀਆਂ ਸ਼ਕਤੀਆਂ, ਸਾਡੀ ਲਹੂ ਮਾਸ ਨਾਲ ਲੜਾਈ ਨਹੀਂ, ਸਾਡੀ ਲੜਾਈ ਅੰਧਕਾਰ ਦੀਆਂ ਸ਼ਕਤੀਆਂ ਨਾਲ ਹੈ। ਜਿਹੜਾ ਚੋਰ ਆਇਆ ਚੋਰੀ ਕਰਨ, ਲੁੱਟਣ, ਨਾਸ਼ ਕਰਨ। ਆਹ ਗਵਾਹੀ ਸੁਣੋ ਕਿੱਡੀ, ਇਸ ਗੱਲ ਨੂੰ ਤੁਸੀਂ ਲੈਣਾ ਹੈ ਜ਼ਿੰਦਗੀ ਦੇ ਵਿੱਚ। ਇਹ ਨਹੀਂ ਕਿ ਚੰਗੇ ਹੋ ਗਏ ਤੇ ਬਸ ਬਸ ਠੀਕ ਹੈ। ਆਹ ਭੈਣ ਜਿਹੜੀ ਹੁਣ ਗਵਾਹੀ ਦੇ ਕੇ ਗਈ ਹੈ, ਜਲੰਧਰ ਵੀ ਜਾਇਆ ਹੀ, ਸੰਤਾਂ ਨੇ ਹੱਥ ਰੱਖਿਆ, ਐ ਡਿੱਗ ਪਈ ਸੀ, ਐਂ ਸੀ ਨਾ, ਡਿੱਗ ਪਈ ਸੀ ਵੀ ਇਹਨਾਂ ਨੂੰ ਆਇਆ ਵੀ ਜਲੰਧਰ ਜਾਏ ਤੇ ਬਸ ਬਸ ਸਾਰਾ ਕੁਝ। ਉਹੀ ਦੁਸ਼ਟ ਆਤਮਾ ਨੇ ਛੁਟਕਾਰਾ ਨਹੀਂ। ਮੈਂ ਕਿਉਂ ਕਹਿੰਦਾ ਤੁਸੀਂ ਲਗਾਤਾਰ ਤੁਹਾਡੀ ਸੱਤਾਂ ਦਾ ਮਤਲਬ ਇਹ ਨਹੀਂ ਕਿ ਬਸ ਬਾਅਦ ਦੇ ਵਿੱਚ ਤੁਸੀਂ ਆਉਣਾ ਹੀ ਨਹੀਂ, ਬਾਏ ਟਾਟਾ। ਜਿਹੜੇ ਗੁਰੂ ਸਮਝ ਕੇ, ਚੰਗਾ ਸਮਝ ਕੇ ਆਉਂਦੇ ਨੇ, ਉਹ ਬਹੁਤ ਵੱਡਾ ਧੋਖਾ ਖਾਂਦੇ ਨੇ ਵੀ ਚੰਗਿਆਈ ਲੈ ਲਈ ਤੇ ਚਲੋ ਜੀ ਹੁਣ ਕੀ ਲੈਣਾ ਹੈ। ਇਹਦੇ ਵਿੱਚ ਜਿੱਥੇ ਤੁਹਾਨੂੰ ਛੁਟਕਾਰਾ ਮਿਲਿਆ ਉਹਦੇ ਵਿੱਚ ਬਣ ਜਾਓ ਤੁਸੀਂ, ਅੰਗ ਬਣ ਜਾਓ, ਉਸ ਬਗੀਚੀ ਦਾ ਬੂਟਾ ਬਣ ਜਾਓ, ਫਲ ਲੈ ਕੇ ਆਓ, ਰੂਹ ਨੂੰ ਬਚਾਓ। ਪਰ ਖਾਲੀ ਜਿਹੜੇ ਤੁਹਾਡੇ ਕੋਲੇ ਆਪਦੇ ਕੋਲੇ ਸਾਮਰਥ ਨਹੀਂ ਹੈ, ਮਸਾ ਨਹੀਂ ਹੈ, ਵਿਅਕਤੀਗਤ ਤੁਹਾਡੀ ਪ੍ਰਾਰਥਨਾ ਨਹੀਂ ਹੈ, ਤੇ ਉਹ ਹਾਲ ਉਹੀ ਹੋਣਾ ਜਿਹੜਾ ਮਾਂ ਦੇ ਬੇਟੇ ਦਾ ਹੋਇਆ ਹੈ। ਤੁਹਾਨੂੰ ਮੈਨੂੰ ਕੋਈ ਲਾਭ ਨਹੀਂ ਵੀ ਮੈਂ ਤਾਂ ਕਹਿਣਾ ਕਰੋ ਚਾਹੇ ਨਾ ਕਰੋ, ਤੁਸੀਂ ਸਰੀਰਕ ਹੋ। ਸਰੀਰਕ ਬੰਦਾ ਸਰੀਰਕ ਚੀਜ਼ਾਂ ਨੂੰ ਲੋਚਦਾ ਹੈ, ਸਰੀਰਕ ਬੰਦਾ ਸਰੀਰਕ ਚੀਜ਼ਾਂ ਨੂੰ ਜਨਮ ਦਿੰਦਾ ਹੈ, ਆਤਮਿਕ ਬੰਦਾ ਆਤਮਿਕ ਚੀਜ਼ਾਂ ਨੂੰ ਜਨਮ ਦਿੰਦਾ ਹੈ। ਇਹ ਆਤਮਿਕ ਜੀਵਨ ਹੈ ਸਾਰਾ। Hallelujah, hallelujah, hallelujah.